ਕਲਮਾਂ ਨੂੰ ਅੱਖੀਆਂ ਰੱਬ ਦੀਆਂ, ਜੋ ਹਨ ਚਹੇਤੀਆਂ ਸਭ ਦੀਆਂ। ਕਲਮਾਂ ਨੂੰ ਅੱਖੀਆਂ ਰੱਬ ਦੀਆਂ, ਜੋ ਹਨ ਚਹੇਤੀਆਂ ਸਭ ਦੀਆਂ। ਜਿਨ੍ਹਾਂ ਦੀ ਸੋਹਣੀ ਕਿਰਤ ਤੇ ਕਰੀਏ ਫਕਰ, ਜਿਨ੍ਹਾਂ ਦੀ ਸੋਹਣੀ ਕਿਰਤ ਤੇ ਕਰੀਏ ਫਕਰ। ਕਲਮ ਦਾ ਸਫਰ, ਕਲਮ ਦਾ ਸਫਰ, ਕਲਮ ਦਾ ਸਫਰ, ਕਲਮ ਦਾ ਸਫਰ ਇਹ ਹੈ, ਕਲਮ ਦਾ ਸਫਰ ਇਹ ਹੈ, ਕਲਮ ਦਾ ਸਫਰ।
ਪ੍ਰੋਫੈਸਰ Ajmer Singh ji Aulakh Punjabi ਸਾਹਿਤ ਵਿੱਚ, Punjabi ਰੰਗਮੰਚ ਵਿੱਚ ਇੱਕ ਸਨਮਾਨਯੋਗ ਨਾਮ, ਜਿਨ੍ਹਾਂ ਨੇ ਲੋਕਾਈ ਦੇ ਦਰਦਾਂ ਦੀ ਗੱਲ ਕੀਤੀ ਹੈ, ਮਨੁੱਖਤਾ ਦੀ ਗੱਲ ਕੀਤੀ ਹੈ। ਲੋਕਾਂ ਦੇ ਮਸੀਹਾ ਦੇ ਤੌਰ 'ਤੇ ਉਹ ਜਾਣੇ ਜਾਂਦੇ ਨੇ। ਸੋ ਅੱਜ ਅਸੀਂ ਮਾਨਸਾ ਵਿੱਚ ਉਹਨਾਂ ਦੇ ਗ੍ਰਹਿ ਵਿਖੇ ਆਏ ਹੋਏ ਹਾਂ ਅਤੇ ਆਓ ਗੱਲ ਕਰੀਏ ਉਹਨਾਂ ਦੇ ਜੀਵਨ ਬਾਰੇ, ਉਹਨਾਂ ਦੀ ਲਿਖਣ ਪ੍ਰਕਿਰਿਆ ਬਾਰੇ। Aulakh ਸਾਹਿਬ, ਤੁਹਾਡੀ ਸ਼ਖਸੀਅਤ ਨੂੰ ਨਿਖਾਰਨ ਵਿੱਚ, ਤੁਹਾਡੀ ਨਾਟ ਰਚਨਾ ਨੂੰ ਇਸ ਚਰਮ ਸੀਮਾ ਤੱਕ ਪਹੁੰਚਾਉਣ ਲਈ ਤੁਹਾਡੇ ਬਚਪਨ ਦਾ ਤੁਹਾਡੀ ਲਾਈਫ ਦੇ ਵਿੱਚ ਇੱਕ ਵਿਸ਼ੇਸ਼ ਭੂਮਿਕਾ ਹੈ। ਸੋ ਤੁਸੀਂ ਆਪਣੇ ਸ਼ੁਰੂਆਤੀ ਦੌਰ ਬਾਰੇ ਸਾਨੂੰ ਦੱਸੋ।
ਘੋੜੀਆ ਸਾਹਿਬ, ਜਿਹੜੀ ਲਿਖਣ ਦੀ ਪ੍ਰਵਿਰਤੀ ਹੁੰਦੀ ਹੈ ਜਾਂ ਮਾਨਸਿਕਤਾ ਹੁੰਦੀ ਹੈ, ਉਹ ਪਹਿਲਾਂ ਤਾਂ ਕੁਦਰਤ ਵੱਲੋਂ ਹੀ ਮਨੁੱਖ ਨੂੰ ਨਸੀਬ ਹੁੰਦੀ ਹੈ।
ਜੀ। ਜੀ।
ਕਿਸੇ ਕਿਸੇ ਮਨੁੱਖ ਦੇ ਅੰਦਰ ਸ਼ੁਰੂ ਤੋਂ ਹੀ ਇਹ ਹੁੰਦੀ ਹੈ, ਲੇਕਿਨ ਬਾਅਦ ਦੇ ਵਿੱਚ ਜਿਹੜੀਆਂ ਹਾਲਤਾਂ ਹੁੰਦੀਆਂ ਨੇ ਸਮਾਜਿਕ, ਜਿਹੜੀਆਂ ਘਰੇਲੂ ਕਹਿ ਲਈਏ, ਉਹ ਆਦਮੀ ਦੇ ਨਿਖਾਰ ਦੇ, ਉਸ ਕਲਾ ਦੇ ਨਿਖਾਰ ਦੇ ਵਿੱਚ ਬੜਾ ਜ਼ਰੂਰ ਰੋਲ ਅਦਾ ਕਰਦੇ ਆ।
ਜੀ। ਜੀ।
ਮੇਰਾ ਬਚਪਨ ਇਹੋ ਜਿਹਾ ਕਿ ਸਾਡਾ ਪਰਿਵਾਰ ਸੀ, ਜਿਹੜਾ ਪਿੰਡ ਸੀ, ਸਾਰੇ ਜ਼ਗੀਰਦਾਰਾਂ ਦਾ ਪਿੰਡ ਸੀ। ਕਿਸਾਨ ਮੁਜ਼ਾਹਰਿਆਂ ਦੇ ਰੂਪ ਵਿੱਚ ਜ਼ਮੀਨਾਂ 'ਤੇ ਕੰਮ ਕਰਦੇ ਸਨ, ਸਾਡੇ ਮਾਪੇ ਵੀ ਉਸ 'ਤੇ ਕੰਮ ਕਰਦੇ ਸਨ। ਅਤੇ ਉਸ ਵਕਤ ਹਾਲੇ ਇਹ ਮੈਂ ਤੁਹਾਨੂੰ ਆਜ਼ਾਦੀ ਤੋਂ ਪਹਿਲਾਂ ਦੀ ਗੱਲ ਕਰ ਰਿਹਾ, ਮੇਰਾ ਜਨਮ 1942 ਦਾ ਹੈ, ਲੇਕਿਨ ਮੈਂ 52 ਦੇ ਵਿੱਚ ਜਿਹੜੀ ਹੈ ਜ਼ਗੀਰਦਾਰੀ ਟੁੱਟੀ, 10 ਕੁ ਸਾਲ ਉਹ ਜ਼ਗੀਰਦਾਰੀ ਦਾ ਜੀਵਨ ਦੇਖਿਆ ਇੱਕ ਬੱਚੇ ਦੇ ਤੌਰ 'ਤੇ, ਕਿਵੇਂ ਸਰਦਾਰ ਜਾਂ ਸਰਦਾਰਾਂ ਦੇ ਗੁੰਡੇ ਜਾਂ ਪੁਲਿਸ ਕਿਸਾਨਾਂ ਦੇ ਉੱਤੇ ਤਸ਼ੱਦਦ ਕਰਿਆ ਕਰਦੀ ਸੀ, ਕਿਵੇਂ ਉਹਨਾਂ ਨੂੰ ਉਹ ਕੰਮ ਕਰਦੇ ਸਨ ਜ਼ਮੀਨਾਂ 'ਤੇ, ਲੇਕਿਨ ਉਹਨਾਂ ਦੇ ਵਿੱਚੋਂ ਜਿਹੜੀ ਜਿਣਸ ਪੈਦਾ ਹੁੰਦੀ ਸੀ ਉਹ ਉਹਨਾਂ ਦੇ ਘਰਾਂ ਵਿੱਚ ਬਹੁਤ ਥੋੜ੍ਹੀ ਆਉਂਦੀ ਸੀ।
ਜੀ।
ਉਸੇ ਤਰ੍ਹਾਂ ਸਾਡੇ 'ਚ ਵੀ ਆਉਂਦੀ ਸੀ। ਤੋ ਉਸ ਮੇਰੇ ਬਾਲਪਣ ਉੱਤੇ ਬੜਾ ਅਸਰ ਪਾਇਆ ਉਸਨੇ। ਔਰ ਮੈਂ ਬਚਪਨ ਦੇ ਵਿੱਚ ਹੀ, ਉਸ ਉਮਰ ਦੇ ਵਿੱਚ ਹੀ, ਜਦੋਂ ਮੈਂ ਥੋੜ੍ਹੀ ਬਣੀ ਜਿਹੜੀ ਸ਼ਬਦ ਪੜ੍ਹਨ ਲੱਗ ਗਿਆ ਸੀ, ਅੱਖਰ ਲਿਖਣ ਲੱਗ ਪਿਆ ਸੀ, ਅੱਖਰ ਜੋੜਨ ਲੱਗ ਪਿਆ ਸੀ, ਉਸ ਵਕਤ ਮੈਂ ਕਵਿਤਾ ਦੇ ਰੂਪ ਵਿੱਚੋਂ ਦਰਦ ਜਿਹੜਾ ਲਿਖਣ ਲੱਗ ਗਿਆ ਸੀ।
ਜੀ।
ਪਰ ਉਹ ਬਹੁਤੀ ਉੱਚ ਪਾਏ ਦੀ ਕਵਿਤਾ ਨਹੀਂ ਸੀ ਹੁੰਦੀ, ਪਰ ਮੇਰੀ ਸ਼ੁਰੂਆਤ ਹੀ ਇਸ ਤਰ੍ਹਾਂ ਹੋਈ ਕਿ ਉਹਦੇ ਵਿੱਚ ਲੋਕ ਪੀੜਾ ਤੋਂ ਮੈਂ ਸ਼ੁਰੂ ਕੀਤੀ, ਕਿਸਾਨ ਪੀੜਾ ਤੋਂ ਮੈਂ ਸ਼ੁਰੂ ਕੀਤੀ, ਅਤੇ ਹੌਲੀ ਹੌਲੀ ਸਕੂਲ ਦੀ ਜ਼ਿੰਦਗੀ ਦੇ ਵਿੱਚ, ਬਾਅਦ ਦੇ ਵਿੱਚ ਉਹਦੇ ਵਿੱਚ ਮੇਰਾ ਨਿਖਾਰ ਹੈ।
ਜੀ।
ਅਤੇ ਹਮੇਸ਼ਾ ਮੇਰੇ ਮਨ ਉੱਤੇ ਹੀ ਗੱਲ ਭਾਰੂ ਰਹੀ ਕਿ ਜੇ ਸਾਹਿਤ ਦੀ ਰਚਨਾ ਕਰਨੀ ਹੈ, ਕਵਿਤਾ ਰਚਣੀ ਹੈ ਜਾਂ ਨਾਟਕ ਰਚਨਾ ਹੈ ਜਾਂ ਕੋਈ ਵੀ ਵਿਧਾ 'ਚ ਤੁਸੀਂ ਗੱਲ ਕਰਨੀ ਹੈ, ਉਹਦੇ ਵਿੱਚ ਲੋਕ ਦਰਦ ਜ਼ਰੂਰ ਹੋਣਾ ਚਾਹੀਦਾ। ਔਰ ਮੈਂ ਉਹ ਹੰਢਾਇਆ ਹੈ, ਮੈਂ ਵੇਖਿਆ ਹੈ ਲੋਕਾਂ ਦੇ ਦਰਦਾਂ ਨੂੰ ਨੇੜੇ ਹੋ ਕੇ।
ਜੀ।
ਇਸ ਕਰਕੇ ਲੋਕ ਪੀੜਾ ਅਤੇ ਮੇਰੇ ਸਿਰਜਣਾ ਦਾ ਇਹ ਅਟੁੱਟ ਅੰਗ ਬਣ ਗਈ ਇਹ ਗੱਲ ਜਿਹੜੀ ਸੀ।
ਜੀ।
ਇਸ ਕਰਕੇ ਭਾਵੇਂ ਹੁਣ ਵੀ ਮੈਂ, ਭਾਵੇਂ ਇਹ ਠੀਕ ਹੈ ਕਿ ਮੈਂ ਵਿਚਕਾਰ ਦੀ ਥੋੜ੍ਹਾ ਘਣਾ ਜਾਂ ਪਿਆਰ ਮੁਹੱਬਤ ਦੀਆਂ ਕਵਿਤਾਵਾਂ ਵੀ ਲਿਖੀਆਂ, ਲੇਕਿਨ ਉਸ ਉਮਰ ਵਿੱਚ ਵੀ ਜਦੋਂ ਸ਼ੁਰੂ ਦੇ ਵਿੱਚ ਨੌਜਵਾਨ ਅਵਸਥਾ ਦੇ ਵਿੱਚ ਨੌਜਵਾਨ ਆਮ ਤੌਰ 'ਤੇ ਪਿਆਰ ਤੋਂ ਗੱਲ ਸ਼ੁਰੂ ਕਰਦੇ ਹੈ, ਮੈਂ ਨਿੱਜੀ ਪੀੜਾ ਦੀ ਥਾਂ 'ਤੇ ਲੋਕ ਪੀੜਾ ਤੋਂ ਆਪਣੀ ਗੱਲ ਸ਼ੁਰੂ ਕੀਤੀ ਅਤੇ ਹੁਣ ਤੱਕ ਉਹ ਮੇਰੇ ਨਾਲ ਉਸੇ ਤਰ੍ਹਾਂ ਹੀ ਚੱਲ ਰਹੀ ਹੈ।
ਜੀ। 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 ਜੀ।
ਭਾਵੇਂ ਮੇਰੀ ਸੋਚ ਦੇ ਵਿੱਚ ਕਾਫੀ ਨਿਖਾਰ ਆ ਗਿਆ, ਸਮਝਣ ਸਮਝਾਉਣ ਦੀ ਜਿਹੜੀ ਹੈ ਮੇਰੀ ਸਮਰੱਥਾ ਵੱਧ ਗਈ ਹੈ, ਕਲਾ ਦੇ ਵਿੱਚ ਵੀ ਨਿਖਾਰ ਆਇਆ।
ਜੀ।
ਸੋ ਉਸ ਗੱਲ ਨੂੰ ਪੀੜ ਹੈ ਜਿਹੜੀ ਕਿਤੇ ਮੇਰੇ ਅੰਦਰ ਪਈ ਹੈ, ਹੁਣ ਤੱਕ ਵੀ ਪਈ ਹੈ। ਹੁਣ ਵੀ ਜਦੋਂ ਕਿਸੇ ਕਿਸਾਨ ਦੇ ਉੱਤੇ, ਕਿਸੇ ਮਜ਼ਦੂਰ ਦੇ ਉੱਤੇ ਮੈਂ ਕੋਈ ਤਸ਼ੱਦਦ ਹੁੰਦਾ ਵੇਖਦਾ ਜਾਂ ਸੁਣਦਾ, ਚਾਹੇ ਰੇਡੀਓ ਤੋਂ ਸੁਣਾ, ਚਾਹੇ ਅਖਬਾਰਾਂ ਤੋਂ ਸੁਣਾ, ਮੀਡੀਆ ਤੋਂ ਸੁਣਾ ਜਾਂ ਆਪ ਅੱਖੀਂ ਦੇਖਾਂ, ਤਾਂ ਉਹ ਸਭ ਤੋਂ ਪਹਿਲਾਂ ਮੈਨੂੰ ਉਹ ਜਿਹੜੀ ਸਿਚੁਏਸ਼ਨ ਹੈ, ਉਹ ਹਾਲਾਤ ਨੇ ਹਲੂਣਦੇ ਨੇ ਵੀ ਮੈਂ ਇਹਨਾਂ ਦੀ ਗੱਲ ਆਪਣੇ ਨਾਟਕਾਂ ਦੇ ਵਿੱਚ, ਆਪਣੀ ਰਚਨਾ ਦੇ ਵਿੱਚ ਕਰਾਂ।
ਜੀ। ਜੀ। ਜੀ।
ਪ੍ਰੋਫੈਸਰ Ajmer Singh Aulakh ਦਾ ਜਨਮ 19 ਅਗਸਤ 1942 ਨੂੰ ਪਿਤਾ ਸਰਦਾਰ ਕੌਰ ਸਿੰਘ ਦੇ ਘਰ ਮਾਤਾ ਸ਼੍ਰੀਮਤੀ ਹਰਨਾਮ ਕੌਰ ਦੀ ਕੁੱਖੋਂ ਪਿੰਡ ਕੁੱਬੜਵਾਲ, ਜ਼ਿਲ੍ਹਾ ਬਰਨਾਲਾ ਵਿੱਚ ਹੋਇਆ।
ਪੰਜਾਬ ਦੇ ਵਿੱਚ ਪੇਂਡੂ ਰੰਗਮੰਚ ਨੇ ਆਪਣਾ ਬਹੁਤ ਹੀ ਮਾਣਯੋਗ ਸਥਾਨ ਹਾਸਲ ਕੀਤਾ ਹੋਇਆ ਹੈ। ਇਹਦਾ ਸਭ ਤੋਂ ਮੁੱਖ ਸਿਹਰਾ ਤਾਂ ਜਾਂਦਾ ਗੁਰਸ਼ਰਨ ਸਿੰਘ ਜੀ ਨੂੰ, ਪਰ ਗੁਰਸ਼ਰਨ ਸਿੰਘ ਤੋਂ ਬਾਅਦ ਪ੍ਰੋਫੈਸਰ Ajmer Aulakh ਨੇ ਪੇਂਡੂ ਰੰਗਮੰਚ ਨੂੰ ਕੱਲੀ ਨਵੀਂ ਦਿਸ਼ਾ ਹੀ ਨਹੀਂ ਦਿੱਤੀ, ਉਸ ਦੀ ਦਸ਼ਾ ਵੀ ਬਹੁਤ ਸੁਧਾਰੀ ਹੈ। ਔਰ ਉਸ ਦੇ ਨਾਟਕਾਂ ਵਿੱਚ ਇੰਨੇ ਪੰਜਾਬ ਦੇ ਜਿਹੜੇ ਦਰਸ਼ਕ ਨੇ ਜਾਂ ਖਾਸ ਕਰਕੇ ਪੇਂਡੂ ਦਰਸ਼ਕ ਨੇ ਇੰਨੀ ਦਿਲਚਸਪੀ ਰੱਖਦੇ ਨੇ ਜਾਂ ਇੰਨੀ ਦਿਲਚਸਪੀ ਨਾਲ ਦੇਖਦੇ ਨੇ, ਉਹ ਕਿਸੇ ਵੀ ਹੋਰ Natakkaar ਨੂੰ ਉਸ ਤਰ੍ਹਾਂ ਦਾ ਮਾਣ ਸਤਿਕਾਰ ਨਹੀਂ ਮਿਲਿਆ ਜਿੰਨਾ Ajmer Aulakh ਨੂੰ ਪੇਂਡੂ ਰੰਗਮੰਚ ਵਿੱਚ। Ajmer Aulakh ਦਾ ਪਹਿਲਾ ਨਾਟਕ ਬਗਾਨੇ ਬੋਹੜ ਦੀ ਛਾਂ ਮੈਂ ਕਲਕੱਤੇ ਵੇਖਿਆ ਸੀ। ਉਦੋਂ ਮੈਂ ਕਲਕੱਤੇ ਸੀ, ਆਪਣਾ ਟਰਾਂਸਪੋਰਟ ਦਾ ਕਾਰੋਬਾਰ ਸੀ ਔਰ ਮੈਂ ਹੈਰਾਨ ਸੀ ਵੀ ਇਸ ਤਰ੍ਹਾਂ ਦੀ ਪੇਂਡੂ ਸ਼ਬਦਾਵਲੀ ਔਰ ਇਸ ਤਰ੍ਹਾਂ ਦੇ ਪੇਂਡੂ ਜਿਹੜੇ ਪਾਤਰਾਂ ਨੂੰ ਲੈ ਕੇ ਉਸਨੇ ਆਪਣੀ ਗੱਲ ਕਹੀ ਹੈ। ਔਰ ਕਲਕੱਤੇ ਦੇ ਜਿੰਨੇ Punjabi ਲੋਕ ਸੀ, ਉਹਨਾਂ ਨੇ ਇੰਨਾ ਪਸੰਦ ਕੀਤਾ ਨਾਟਕ ਉਹ। ਔਰ ਮੇਰੇ ਮਨ ਦੇ ਵਿੱਚ ਵੀ ਨਾ ਇੱਕ ਇਹ ਹੋ ਗਿਆ ਵੀ ਇਸ ਤਰ੍ਹਾਂ ਜੇ ਕੰਮ ਕਰਨਾ ਤਾਂ ਬੇਸ਼ੱਕ ਮੈਂ ਉੱਥੇ ਰੰਗਮੰਚ ਕਲਕੱਤਾ ਵੀ ਬਣਾਇਆ ਹੋਇਆ ਸੀਗਾ, ਪਰ ਮੈਨੂੰ ਲੱਗਦਾ ਸੀ ਵੀ ਅਸੀਂ ਉਸ ਤਰ੍ਹਾਂ ਜਿਸ ਤਰ੍ਹਾਂ Ajmer Aulakh ਲੋਕਾਂ ਦੇ ਦਿਲ ਦੀ ਗੱਲ ਕਰਦਾ ਔਰ ਲੋਕਾਂ ਦੇ ਬਿਲਕੁਲ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਉਹਨਾਂ ਦੀਆਂ ਸਮੱਸਿਆਵਾਂ ਨੂੰ ਇੰਨਾ ਨੇੜੇ ਹੋ ਕੇ ਦੇਖਦਾ, ਉਹ ਉਸ ਤਰ੍ਹਾਂ ਦੂਸਰੇ Natakkaar ਜਿਹੜੇ ਆ ਪੰਜਾਬ ਦੇ ਉਹ ਨਹੀਂ ਦੇਖਦੇ। ਤਾਂ ਉੱਥੇ ਉਸ ਤੋਂ ਪ੍ਰਭਾਵਿਤ ਹੋ ਕੇ ਅਸੀਂ ਵੀ ਨਾਟਕ ਉੱਥੇ ਜਾਗੋ ਆਈ ਆ ਖੇਡਿਆ। ਫਿਰ ਵਾਪਸ ਇੱਥੇ ਪੰਜਾਬ 'ਚ ਜਦੋਂ ਮੈਂ ਆਇਆ ਤਾਂ Ajmer Aulakh ਨਾਲ ਮਿਲਣ ਦਾ ਮੌਕਾ ਵੀ ਮਿਲਿਆ ਔਰ ਉਸ ਦੇ ਨਾਟਕਾਂ ਦੀ ਇੰਨੀ ਪ੍ਰਸ਼ੰਸਾ ਸੁਣੀ ਔਰ ਇੰਨਾ ਵੱਡਾ ਨਾਂ ਸੀ ਉਸ ਦਾ ਨਾਟਕ ਦੇ ਵਿੱਚ, ਪਿੰਡਾਂ ਦੇ ਵਿੱਚ ਖਾਸ ਕਰਕੇ। ਤੇ ਮੇਰਾ ਖਿਆਲ ਹੈ ਵੀ ਜਿਹੜਾ ਯੂਨੀਵਰਸਿਟੀਆਂ ਦੇ Natakkaar ਸੀ ਜਾਂ ਦੂਸਰੇ Natakkaar ਸੀ ਜਾਂ ਜਿਹੜੇ ਮੈਂ ਇਹ ਵੀ ਸਭ ਕਹਿੰਦਾ ਵੀ ਜਿਹੜੇ NSD ਤੋਂ ਵੀ ਟ੍ਰੇਨਿੰਗ ਲੈ ਕੇ ਆਏ Natakkaar ਸੀਗੇ, ਉਹਨਾਂ ਦਾ ਵੀ ਉਸ ਤਰ੍ਹਾਂ ਮਾਣ ਇੱਜ਼ਤ ਨਾਲ ਨਾਂ ਨਹੀਂ ਸੀ ਲਿਆ ਜਾਂਦਾ ਜਿਸ ਤਰ੍ਹਾਂ Ajmer Aulakh ਨੂੰ ਪਿੰਡਾਂ ਦੇ ਦਰਸ਼ਕਾਂ ਨੇ, ਖਾਸ ਕਰਕੇ ਪੇਂਡੂ ਦਰਸ਼ਕਾਂ ਨੇ ਜਿਹੜਾ ਉਹਨੂੰ ਸਵੀਕਾਰ ਕੀਤਾ ਸੀਗਾ। ਤਾਂ ਬਹੁਤ ਨਾਂ ਨੇ ਉਹਨਾਂ ਨਾਟਕਾਂ ਦੇ, ਜੇ ਮੈਂ ਤੁਹਾਨੂੰ ਗਿਣਨ ਲੱਗਾ, ਜਾਂ ਬਗਾਨੇ ਬੋਹੜ ਦੀ ਛਾਂ ਹੈ, ਅਰਬਦ ਨਰਬਦ ਧੁੰਦੂਕਾਰਾ ਹੈ, ਜਾਂ ਅੰਨ੍ਹੇ ਨਿਸ਼ਾਨਚੀ ਨੇ। ਤਾਂ ਇਸ ਕਰਕੇ ਇਸ ਤਰ੍ਹਾਂ ਜਾਂ ਗਾਨੀ ਨਾਟਕ ਹੈ, ਤਾਂ ਪੂਰੇ ਨਾਟਕ ਵੀ ਉਸ ਨੇ ਲਿਖੇ। ਇਸ ਦੇ ਨਾਲ ਨਾਲ ਵੀ ਭਾਵੇਂ ਛੋਟੇ ਲਘੂ ਨਾਟਕ ਸੀਗੇ, ਪੂਰੇ ਨਾਟਕ ਵੀ ਲਿਖੇ। ਭੱਜੀਆਂ ਬਾਹੀਂ ਉਸਨੇ ਵਰਿਆਮ ਸੰਧੂ ਦੀ ਕਹਾਣੀ ਤੇ ਨਾਟਕ ਬਣਾਇਆ ਪੂਰਾ। ਮੇਰੇ ਆਪਣੇ ਨਾਵਲ ਅੰਨਦਾਤਾ ਦੇ ਉੱਤੇ ਸੂਹੇ ਸੂਰਜਾਂ ਦੀ ਮੁਸਕਾਨ, ਉਹ ਉਹਨਾਂ ਨੇ ਨਾਟਕ ਲਿਖਿਆ। ਔਰ ਇਹ ਆਪਣੇ ਆਪ 'ਚ ਵੱਡੀ ਚੁਣੌਤੀ ਸੀ। ਔਰ ਇੱਕ ਇਹ ਵੀ ਸੀ ਵੀ ਜਿੱਥੇ ਅਸੀਂ ਇਹ ਸੋਚਦੇ ਹਾਂ ਜਾਂ ਜਿੱਥੇ ਸਾਡੇ ਯੂਨੀਵਰਸਿਟੀਆਂ ਦੇ ਚਿੰਤਕ ਇਹ ਸੋਚਦੇ ਨੇ ਵੀ Punjabi ਵਿੱਚ ਨਾਟਕਾਂ ਦੀਆਂ ਸਕ੍ਰਿਪਟਾਂ ਸਾਡੇ ਕੋਲ ਨਹੀਂ, ਤਾਂ Ajmer Aulakh ਨੇ ਇਸ ਪਾਸੇ ਵੀ ਕੰਮ ਕੀਤਾ ਵੀ ਉਸਨੇ ਕਹਾਣੀਆਂ ਤੋਂ, ਨਾਵਲਾਂ ਤੋਂ ਨਾਟਕ ਬਣਾ ਕੇ ਖੇਡੇ ਗਏ ਨੇ ਉਸਨੇ, ਔਰ ਬਹੁਤ ਅੱਛੇ ਤਰ੍ਹਾਂ ਖੇਡੇ ਨੇ। ਨਿਉ ਜਾੜੋ ਦਾ ਨਾਟਕ ਹੁਣ ਬਹੁਤ ਚਰਚਾ 'ਚ ਹੋਇਆ। ਤਾਂ ਇਸ ਤਰ੍ਹਾਂ Ajmer Aulakh ਦਾ ਜਿਹੜਾ ਨਾਂ ਹੈ, ਖਾਸ ਕਰਕੇ ਰੰਗਮੰਚ ਦੇ ਖੇਤਰ ਵਿੱਚ ਔਰ ਬਹੁਤ ਵੱਡਾ ਨਾਂ ਹੈ, ਔਰ ਪੂਰੇ ਪੰਜਾਬ ਦੇ ਲੋਕਾਂ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਹੈ। ਮੇਰਾ ਖਿਆਲ ਹੈ ਵੀ ਜ਼ਿੰਦਗੀ ਵਿੱਚ ਕਿਸੇ ਵੀ ਵੱਡੇ ਸਰਕਾਰੀ ਜਾਂ ਕਿਸੇ ਵੀ ਕੌਮਾਂਤਰੀ ਸਨਮਾਨ ਨਾਲੋਂ ਵੀ ਜਿਹੜਾ ਇਹ ਸਨਮਾਨ ਜਿਹੜਾ ਦਿੱਤਾ ਜਾਣਾ ਹੈ Ajmer Aulakh ਨੂੰ 1 ਮਾਰਚ ਨੂੰ, ਇਹ ਜਿਹੜਾ ਲੋਕਾਂ ਵੱਲੋਂ ਜਿਹੜਾ ਸਨਮਾਨ ਹੈ, ਇਸ ਤੋਂ ਵੱਡਾ ਹੋਰ ਕੋਈ ਸਨਮਾਨ ਨਹੀਂ ਹੋ ਸਕਦਾ।
Aulakh ਸਾਹਿਬ, ਪਹਿਲਾਂ ਤੁਸੀਂ ਕਵਿਤਾ ਲਿਖੀ, ਸਟੇਜਾਂ ਤੇ ਗਾਈ ਵੀ, ਇਹ ਤੁਹਾਡਾ ਸ਼ੁਰੂਆਤੀ ਦੌਰ ਸੀ। ਪਰ ਨਾਟਕ ਵੱਲ ਆਉਣ ਦੇ ਕੀ ਕਾਰਨ ਸਨ, ਇਸ ਬਾਰੇ ਸਾਨੂੰ ਦੱਸੋ।
ਇਹ ਠੀਕ ਹੈ ਬਿਲਕੁਲ ਕਿ ਮੈਂ ਪਹਿਲਾਂ ਕਵਿਤਾ ਵੀ ਲਿਖੀ, ਕੁਝ ਕਹਾਣੀਆਂ ਵੀ ਲਿਖੀਆਂ ਜਿਹੜੀਆਂ ਮੈਗਜ਼ੀਨ ਦੇ ਵਿੱਚ ਛਪੀਆਂ। ਇੱਕ 10ਵੀਂ ਪਾਸ ਕਰਨ ਬਾਅਦ ਜਦੋਂ 10ਵੀਂ ਦਾ ਇਮਤਿਹਾਨ ਦਿੱਤਾ ਤੇ ਉਸ ਵਕਤ ਮੈਂ ਇੱਕ ਨਾਵਲ ਵੀ ਲਿਖਿਆ।
ਜੀ।
ਲੇਕਿਨ ਪਹਿਲਾਂ ਤਾਂ ਮੇਰੇ ਦਿਮਾਗ 'ਚ ਇਹੀ ਸੀ, ਜੇ ਜਿਸ ਤਰ੍ਹਾਂ ਹੁੰਦਾ ਕਿ ਮੈਂ ਸ਼ਾਇਦ ਨਾਵਲ ਲਿਖਾਂ ਜਾਂ ਕਵਿਤਾ ਲਿਖਣ ਲੱਗਾ, ਤੇ ਨਾਟਕਾਂ ਬਾਰੇ ਮੈਂ ਕਦੇ ਨਹੀਂ ਸੀ ਸੋਚਿਆ।
ਜੀ।
ਇਹ ਤੇ 1969-70 ਦੇ ਵਿੱਚ ਜਦੋਂ ਮੈਂ ਨਹਿਰੂ ਮੈਮੋਰੀਅਲ ਕਾਲਜ ਮਾਨਸਾ 'ਚ ਮੈਨੂੰ ਐਜ਼ ਏ ਲੈਕਚਰਰ ਨੌਕਰੀ ਕਰ ਰਿਹਾ ਸੀਗਾ।
ਜੀ।
1965 ਦੇ ਵਿੱਚ ਮੈਨੂੰ ਨੌਕਰੀ ਮਿਲੀ, ਲੇਕਿਨ 70 ਦੇ ਵਿੱਚ ਮੈਨੂੰ ਕਾਲਜ ਦੇ ਵਿੱਚ ਮੇਰੇ ਪ੍ਰਿੰਸੀਪਲ ਨੇ ਇਹ ਜਿਹੜੀ ਐਕਸਟਰਾ ਮਿਊਰਲ ਐਕਟੀਵਿਟੀਜ਼ ਨੇ, ਸੱਭਿਆਚਾਰਕ ਸਰਗਰਮੀਆਂ ਨੇ, ਉਹਨਾਂ ਦਾ ਡੀਨ ਬਣਾ ਦਿੱਤਾ।
ਜੀ।
ਡੀਨ ਦਾ ਮਤਲਬ ਸਮੁੱਚੇ ਤੌਰ ਤੇ ਸਾਰਿਆਂ ਦਾ ਇੰਚਾਰਜ ਬਣਾ ਦਿੱਤਾ।
ਜੀ।
ਤਾਂ ਉਸ ਵਕਤ ਸਾਡੇ ਕਾਲਜ 'ਚ ਆਏ ਸਾਲ ਇੱਕ ਫੰਕਸ਼ਨ ਵੀ ਵੱਡਾ ਹੋਇਆ ਕਰਦਾ ਸੀ।
ਜੀ।
ਤਾਂ ਉਹ ਵੱਖ-ਵੱਖ ਬੱਚਿਆਂ ਨੂੰ ਆਈਟਮਾਂ ਤਿਆਰ ਕਰਾਉਂਦਾ, ਕਈ ਬੱਚੇ ਆਪ ਲਿਖ ਲਿਆਉਂਦੇ, ਉਹਨਾਂ ਦੀ ਸੋਧ ਕਰ ਦਿੰਦਾ, ਕਈ ਉਹਨਾਂ ਨੂੰ ਲਿਖ ਕੇ ਦਿੰਦਾ, ਕਵਿਤਾ ਵੀ ਕਹਿਣਾ ਵੀ ਆਹ ਕਵਿਤਾ ਪੜ੍ਹੋ ਜਾਂ ਡੈਕਲੇਮੇਸ਼ਨ ਕੰਟੈਸਟ, ਭਾਸ਼ਣ, ਇਸ ਤਰ੍ਹਾਂ ਵੱਖ-ਵੱਖ ਆਈਟਮਾਂ ਬੱਚੇ ਬੱਚੀਆਂ ਨੂੰ ਤਿਆਰ ਕਰਵਾਉਂਦਾ ਸੀ।
ਜੀ। ਜੀ।
ਵਿੱਚ ਉਹਦੇ ਐਕਟਿੰਗ ਦੀਆਂ ਆਈਟਮਾਂ ਵੀ ਹੁੰਦੀਆਂ, ਨਾਟਕੀ ਕਿਸਮ ਦੀਆਂ ਆਈਟਮਾਂ ਵੀ ਹੋਇਆ ਕਰਦੀਆਂ।
ਜੀ।
ਤਾਂ ਜਦੋਂ ਫਿਰ ਮੈਂ ਸਾਡੇ ਆਏ ਸਾਲ ਜਦੋਂ ਫੰਕਸ਼ਨ ਹੁੰਦਾ ਤਾਂ ਫਿਰ ਮੈਂ ਉਹ ਫੰਕਸ਼ਨ ਦੇ ਦੌਰਾਨ ਦੇਖਦਾ ਵੀ ਮੇਰੇ ਰਾਹੀਂ ਜਿਹੜੀ ਆਈਟਮ ਤਿਆਰ ਕਰਾਈ ਗਈ ਹੈ ਕਿ ਤਾਂ ਕਿਸੇ ਬੱਚੇ ਨੂੰ, ਕਿਸੇ ਗਰੁੱਪ ਨੂੰ ਜਾਂ ਕਿਸੇ ਬੱਚੇ ਨੂੰ ਵੀ, ਉਹ ਵਧੀਆ ਰਿਸਪੌਂਸ ਦਰਸ਼ਕਾਂ ਵੱਲੋਂ ਕਿਹਨੂੰ ਮਿਲਦਾ।
ਜੀ। ਜੀ।
ਉਹ ਹੌਲੀ ਹੌਲੀ ਮੈਨੂੰ ਐਂ ਲੱਗਿਆ ਵੀ ਮੈਂ ਜਿਹੜੀ ਐਕਟਿੰਗ ਦੀਆਂ ਆਈਟਮਾਂ ਤਿਆਰ ਕਰਾਉਣਾ, ਚਾਹੇ ਮੋਨੋ ਐਕਟਿੰਗ ਕਰਾਵਾਂ, ਚਾਹੇ ਸਕਿੱਟ ਕਰਾਵਾਂ, ਚਾਹੇ ਕੋਈ ਛੋਟਾ ਨਾਟਕ ਕਰਾਵਾਂ, ਉਹਨੂੰ ਜ਼ਿਆਦਾ ਰਿਸਪੌਂਸ, ਵਧੀਆ ਹੁੰਗਾਰਾ ਦਰਸ਼ਕਾਂ ਵੱਲੋਂ ਮਿਲਦਾ ਹੈ।
ਜੀ। ਹਾਂਜੀ। ਜੀ।
ਸੋ ਇਸ ਕਰਕੇ ਹੌਲੀ ਹੌਲੀ ਇਹ ਹੋਇਆ ਕਿ ਫਿਰ ਕਾਲਜ ਦੀ ਆਈਟਮ ਮੈਂ ਨਾਟਕ ਤਿਆਰ ਕਰਾਉਣਾ, ਜਿਹੜੇ ਪਹਿਲੇ ਦੋ ਤਿੰਨ ਨਾਟਕ ਮੈਂ ਤਿਆਰ ਕਰਵਾਏ ਆਪਦੇ ਕਾਲਜ ਦੇ ਬੱਚਿਆਂ ਵਾਸਤੇ, ਉਹ ਯੂਥ ਫੈਸਟੀਵਲ 'ਚੋਂ ਫਸਟ ਜਾਂ ਸੈਕਿੰਡ ਆ ਗਏ, ਪੋਜੀਸ਼ਨਾਂ ਮਿਲਣ ਲੱਗੀਆਂ।
ਜੀ।
ਜਾਂ ਇੰਟਰ ਕਾਲਜ ਉਹਨਾਂ ਦਿਨਾਂ ਦੇ ਵਿੱਚ ਕੰਪੀਟੀਸ਼ਨ ਹੋਇਆ ਕਰਦੇ ਸਨ, ਉੱਥੇ ਨਾਟਕਾਂ ਜਾਂ ਉਹਨਾਂ ਨੂੰ ਸਕਿੱਟ ਨੂੰ ਕਿਸੇ ਨੂੰ ਇਨਾਮ ਮਿਲ ਗਿਆ, ਕਿਸੇ ਬੱਚੇ ਨੂੰ Best ਐਕਟਰ ਐਕਟਰੈਸ ਦਾ ਇਨਾਮ ਮਿਲ ਗਿਆ, ਉੱਥੋਂ ਵੀ ਮੈਨੂੰ ਬੜੀ ਹੌਸਲਾ ਅਫਜ਼ਾਈ ਮਿਲੀ।
ਜੀ।
ਤੀਸਰੇ ਨੰਬਰ 'ਤੇ ਕਿ ਜਦੋਂ ਮੈਂ ਬਾਹਰ ਲੈ ਕੇ ਜਾਂਦਾ ਸੀ, ਆਮ ਤੌਰ 'ਤੇ ਸਾਡੇ ਕਾਲਜ ਦਾ ਜਿਹੜਾ ਜ਼ੋਨ ਦਾ ਫੈਸਟੀਵਲ ਹੁੰਦਾ ਸੀ Punjabi ਯੂਨੀਵਰਸਿਟੀ ਦਾ, ਉਹ ਬਰਜਿੰਦਰਾ ਕਾਲਜ ਫਰੀਦਕੋਟ ਹੋਇਆ ਕਰਦਾ ਸੀ।
ਜੀ।
ਉੱਥੇ ਬਹੁਤ ਸਾਹਿਤ ਨਾਲ ਜੁੜੇ ਹੋਏ ਉੱਥੇ ਕਈ ਪ੍ਰੋਫੈਸਰ ਸਨ, ਜਿਵੇਂ ਪ੍ਰੋਫੈਸਰ ਗੁਰਦਿਆਲ ਸਿੰਘ ਜੀ, ਜਿਹੜੇ ਸਾਡੇ ਨਾਵਲਕਾਰ ਨੇ ਮੰਨੇ ਪਰਮੰਨੇ, ਡਾਕਟਰ TR Vinod Aulakh, doctor Karanjit Singh, ਹੋਰ ਵੀ ਪ੍ਰੋਫੈਸਰ ਸਾਧੂ ਸਿੰਘ ਜਿਹੜੇ ਅੱਜ ਕੱਲ੍ਹ ਪਾਰਲੀਮੈਂਟ ਮੈਂਬਰ ਨੇ, ਇਹ ਵੀ ਬੜਾ ਲਿਟਰੇਚਰ ਨਾਲ ਜੁੜੇ ਹੋਏ ਸਨ, ਇੰਗਲਿਸ਼ ਲਿਟਰੇਚਰ ਦੀ MA ਸਨ, ਪ੍ਰੋਫੈਸਰ ਪ੍ਰੇਮਪਾਲ ਵੀ ਕਈ ਸੇ।
ਜੀ। ਹਾਂਜੀ। ਹਾਂਜੀ। ਹਾਂਜੀ।
ਉਹ ਮੇਰੇ ਨਾਟਕ ਵੇਖ ਕੇ ਮੈਨੂੰ ਕਹਿੰਦੇ, ਵਿਸ਼ੇਸ਼ ਤੌਰ 'ਤੇ ਗੁਰਦਿਆਲ ਸਿੰਘ ਜੀ ਦਾ ਇਸ ਪੱਖੋਂ ਮੈਂ ਬੜਾ ਧੰਨਵਾਦੀ ਹਾਂ ਕਿ ਉਹਨਾਂ ਨੇ ਵਿਸ਼ੇਸ਼ ਤੌਰ 'ਤੇ ਮੈਨੂੰ ਅੱਡ ਹੋ ਕੇ ਕਿਹਾ ਵੀ ਤੂੰ ਆਹ ਹੋਰ ਆਈਟਮਾਂ ਛੱਡ, ਕਹਾਣੀ ਕਵਿਤਾ ਲਿਖਣੀ ਛੱਡ, ਤੂੰ ਇੱਧਰ ਧਿਆਨ ਦੋ, ਸੰਜੀਦਾ ਹੋ ਕੇ ਗੱਲ ਕਰ ਅਤੇ ਤੂੰ ਬਹੁਤ ਵਧੀਆ ਗੱਲ ਕਰ ਸਕਦਾ।
ਜੀ।
ਇੱਕ ਤਾਂ ਤੇਰੇ ਕੋਲੇ ਪੇਂਡੂ ਬੋਲੀ ਦੀ ਅਮੀਰੀ ਜਿਹੜੀ ਰਿਚਨੈਸ ਹੈ ਉਹ ਬਹੁਤ ਵਧੀਆ, ਤੇਰੇ ਡਾਇਲਾਗ ਨੇ ਜਿਹੜੇ ਪੇਂਡੂ, ਦੂਸਰਾ ਤੇਰੇ ਇਹਨਾਂ 'ਚ ਜਿਹੜੀਆਂ ਗੱਲਾਂ ਜਾਂ ਸਮੱਸਿਆਵਾਂ ਨੇ ਉਹ ਵੀ ਪੇਂਡੂ ਨੇ, ਔਰ ਤੈਨੂੰ ਪੇਂਡੂ ਜ਼ਿੰਦਗੀ ਦਾ ਅਨੁਭਵ ਹੈ, ਇਸ ਲਈ ਤੂੰ ਇਹਦੇ ਨਾਟਕ ਵਾਲੀ ਵਿਧਾ ਨੂੰ ਸੰਜੀਦਗੀ ਨਾਲ ਕਰ।
ਜੀ।
ਤਾਂ ਉਹਨਾਂ ਦਾ ਇਸ ਕਹਿਣਾ ਮੈਨੂੰ ਬੜਾ ਪ੍ਰੇਰਨਾ ਵੀ ਅੱਛਾ ਇਹਨਾਂ ਨੂੰ ਮੇਰੇ ਨਾਟਕ ਤਿਆਰ ਕਰੇ, ਇਹਨਾਂ ਨੂੰ ਵੀ ਚੰਗੇ ਲੱਗਦੇ ਆ।
ਜੀ।
ਉਦੋਂ ਤਾਂ ਕਈ ਵਾਰ ਕੰਪੀਟੀਸ਼ਨ ਵੇਲੇ ਤਾਂ ਕਈ ਹੋਰ ਗੱਲਾਂ ਦਾ ਧਿਆਨ ਵੀ ਰੱਖ ਲੈਂਦੇ ਵੀ ਦੋ ਗੱਲਾਂ ਆਹ ਪਾ ਦਈਏ ਸ਼ਾਇਦ ਵਾਹ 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 ਮਿਲੇ।
ਹਾਂਜੀ।
ਤਾਂ ਫਿਰ ਮੈਂ ਥੋੜ੍ਹਾ ਜਿਹਾ ਸੰਜੀਦਾ ਹੋ ਕੇ ਇਹ ਕਰਨ ਲੱਗਿਆ। ਤਾਂ ਇਸ ਗੱਲ ਨੇ ਵੀ ਮੈਨੂੰ ਉਤਸ਼ਾਹਤ ਕੀਤਾ ਵੀ ਚੰਗੇ ਰਾਈਟਰਾਂ ਨੇ ਅਤੇ ਆਲੋਚਕਾਂ ਨੇ ਮੈਨੂੰ ਸ਼ਾਬਾਸ਼ ਦੇਣੀ ਸ਼ੁਰੂ ਕੀਤੀ। ਅਤੇ ਇਸ ਤਰ੍ਹਾਂ ਫਿਰ ਹੌਲੀ ਹੌਲੀ ਜਿਹੜਾ ਮੈਂ ਪਿੰਡਾਂ 'ਚ ਨਾਟਕ ਲਿਜਾਣ ਲੱਗ ਪਿਆ, ਚਾਹੇ ਆਪਣੇ ਕਾਲਜ ਦੇ ਬੱਚਿਆਂ ਨੂੰ ਹੀ ਲੈ ਜਾਣਾ ਉੱਥੋਂ, ਕਿਉਂਕਿ ਮੇਰੇ ਨਾਟਕਾਂ ਦੇ ਵਿਸ਼ੇ ਕਿਸਾਨੀ ਦੇ ਉੱਤੇ ਸੀ, ਉੱਥੋਂ ਹੋਰ ਵੀ ਵਧੀਆ ਹੁੰਗਾਰਾ ਮਿਲਿਆ ਵੀ ਜਿਨ੍ਹਾਂ ਦੀ ਜ਼ਿੰਦਗੀ ਬਾਰੇ ਮੈਂ ਲਿਖਦਾ ਉੱਥੋਂ ਵੀ ਉਹ ਵੀ ਵਧੀਆ ਹੁੰਗਾਰਾ ਦਿੰਦੇ ਨੇ, ਜਿੱਥੇ ਹੱਸਣਾ ਹੁੰਦਾ ਹੱਸਦੇ ਨੇ, ਜਿੱਥੇ ਕਿ ਸੰਜੀਦਾ ਹੋਣਾ ਹੁੰਦਾ, ਦੁਖਾਂਤ ਦੀ ਗੱਲ ਹੁੰਦੀ ਹੈ, ਉੱਥੇ ਉਹ ਆਪਦੇ ਉਹਨਾਂ ਦਾ ਮਨ ਵੀ ਦੁਖੀ ਹੁੰਦਾ ਉੱਥੋਂ ਵੀ।
ਜੀ। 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 ਜੀ।
ਸੋ ਇਸ ਕਰਕੇ ਮੈਂ ਹੌਲੀ ਹੌਲੀ ਇਸ ਤਰ੍ਹਾਂ ਹੀ ਜਿਹੜਾ ਨਾਟਕ ਨਾਲ ਜੁੜਦਾ ਗਿਆ। ਦੂਸਰੀਆਂ ਵਿਧਾਵਾਂ ਵੱਲੋਂ ਮੈਂ ਹੌਲੀ ਹੌਲੀ ਹਟਦਾ ਗਿਆ।
ਪ੍ਰੋਫੈਸਰ Ajmer Singh Aulakh ਨੇ ਮੁੱਢਲੀ ਵਿੱਦਿਆ ਪਿੰਡ ਕਿਸ਼ਨਗੜ੍ਹ ਫਰਵਾਹੀ ਦੇ ਪ੍ਰਾਇਮਰੀ ਸਕੂਲ ਤੋਂ ਪ੍ਰਾਪਤ ਕੀਤੀ। ਮੈਟ੍ਰਿਕ ਸਰਕਾਰੀ ਨੈਸ਼ਨਲ ਹਾਈ ਸਕੂਲ ਭੀਖੀ, ਜ਼ਿਲ੍ਹਾ ਮਾਨਸਾ ਤੋਂ ਅਤੇ BA ਦੀ ਡਿਗਰੀ ਪ੍ਰਾਈਵੇਟ ਤੌਰ ਤੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਪ੍ਰਾਪਤ ਕੀਤੀ। ਇਸ ਉਪਰੰਤ MA Punjabi university Patiala ਤੋਂ ਸੰਨ 1965 ਵਿੱਚ ਕੀਤੀ। Aulakh ਸਾਹਿਬ, ਤੁਹਾਡੇ ਨਾਟਕਾਂ ਦੇ ਵਿੱਚ ਕਰੂਰ ਯਥਾਰਥ ਦੀ ਗੱਲ ਕੀਤੀ ਜਾਂਦੀ ਹੈ, ਤੁਸੀਂ ਮਿੱਟੀ ਨਾਲ ਜੁੜ ਕੇ ਲਿਖਦੇ ਹੋ ਤੇ ਤੁਹਾਡੇ ਨਾਟਕਾਂ ਦੇ ਵਿੱਚ ਕਲਪਨਾ ਕਿੰਨੀ ਕੁ ਹੈ, ਕਿੰਨੀ ਕੁ ਮਾਤਰਾ ਹੈ ਉਸ ਦੀ?
ਦੇਖੋ, ਕਲਪਨਾ ਦਾ ਤੇ ਇਮੋਸ਼ਨਸ ਦਾ, ਜਜ਼ਬਿਆਂ ਦਾ, ਜਿਹੜੇ ਮਨੁੱਖੀ ਜਜ਼ਬੇ ਨੇ, ਉਹਦੇ ਬਿਨਾਂ ਤਾਂ ਲਿਟਰੇਚਰ ਹੋ ਹੀ ਨਹੀਂ ਸਕਦਾ। ਸਾਹਿਤ ਦੀ ਕੋਈ ਵੀ ਰਚਨਾ, ਚਾਹੇ ਉਹ ਨਾਵਲ ਹੈ, ਚਾਹੇ ਉਹ ਕਹਾਣੀ ਹੈ, ਚਾਹੇ ਉਹ ਕਵਿਤਾ ਹੈ ਤੇ ਚਾਹੇ ਨਾਟਕ ਹੈ, ਤੋ ਇਹਦੇ ਬਿਨਾਂ ਤਾਂ ਹੁੰਦਾ, ਇਹਦੇ ਨਾਲ ਤਾਂ ਜਿਹੜਾ ਹੈ ਹੋਣਾ। ਲੇਕਿਨ ਇਹ ਹੈ ਕਿ ਮੈਂ ਹਮੇਸ਼ਾ ਹੀ ਕਹਿਣਾ ਹੁੰਦਾ ਵੀ ਉਹ ਜਿਹੜਾ ਕਲਪਨਾ ਨਿਰੀ ਕਲਪਨਾ ਨਾ ਲੱਗੇ ਪੜ੍ਹ ਕੇ, ਉਹਨੂੰ ਜਦੋਂ ਕੋਈ ਪੜ੍ਹੇ ਤਾਂ ਉਹ ਲੱਗੇ ਵੀ ਇਹ ਜ਼ਿੰਦਗੀ ਦਾ ਕੋਈ ਯਥਾਰਥ ਹੈ, ਹਾਂ ਸਾਡੇ ਜੀਵਨ 'ਚ ਇੱਦਾਂ ਹੁੰਦਾ ਜਾਂ ਹੋ ਸਕਦਾ। ਤੋ ਇਸ ਤਰ੍ਹਾਂ ਕਰਕੇ ਕਲਪਨਾ ਤਾਂ ਗੱਲਾਂ ਜੋੜਨਾ ਹੈ, ਕਲਪਨਾ ਨਾਲ ਤਾਂ ਇਸ ਤਰ੍ਹਾਂ ਕਰਕੇ ਪਾਤਰਾਂ ਦੀ ਸਿਰਜਣਾ ਕਰਨੀ ਹੈ, ਕਹਾਣੀ ਹੈ, ਲੇਕਿਨ ਉਸ ਕਲਪਨਾ ਦੇ ਜਿਹੜੇ ਪੈਰ ਹੈ ਉਹ ਯਥਾਰਥ ਨਾਲ ਜੁੜੇ ਹੋਣੇ ਚਾਹੀਦੇ ਨੇ। ਇਹ ਲੱਗੇ ਵੀ ਹਾਂ ਇਹ ਸਾਡੀ ਜ਼ਿੰਦਗੀ ਦੀ ਗੱਲ ਹੈ। ਇਸ ਕਰਕੇ ਕਲਪਨਾ ਦਾ ਰੰਗ ਲੈਂਦਾ ਮੈਂ ਔਰ ਜ਼ਰੂਰੀ ਸਮਝਦਾ, ਲੇਕਿਨ ਯਥਾਰਥ ਨੂੰ ਪਹਿਲ ਦਿੰਦਾ ਵੀ ਹਾਂ ਇਹ ਪੜ੍ਹ ਕੇ ਨਾਟਕ ਦਾ ਵਿੱਚ ਵੀ ਲੋਕਾਂ ਨੂੰ ਲੱਗੇ ਵੀ ਆਹ ਗੱਲ ਹੈ ਜਿਹੜੀ ਇਹ ਸਿਰਫ ਹੈ ਵੀ ਫੋਕੀ ਕਲਪਨਾ ਨਹੀਂ ਹੈ, ਇਹ ਸਾਡੇ ਆਲੇ ਦੁਆਲੇ ਵਾਪਰਦੀ ਹੈ। ਮੈਂ ਜਦੋਂ ਨਾਟਕ ਕਰਨ ਜਾਂਦਾ ਜਾਂ ਦਿਖਾਉਣਾ ਵੇਖਾਉਣਾ ਤਾਂ ਕਈ ਲੋਕ ਮੈਨੂੰ ਉਹ ਤੋਂ ਬਾਅਦ ਮੈਨੂੰ ਮਿਲ ਕੇ ਮੇਰੀ ਹੌਸਲਾ ਅਫਜ਼ਾਈ ਵੀ ਹੁੰਦੀ ਹੈ ਉਹਨਾਂ ਗੱਲਾਂ ਨਾਲ, ਜਦੋਂ ਕਹਿੰਦੇ ਨੇ ਬਾਈ ਆਹ ਤਾਂ ਜਿਹੜੀ ਗੱਲ ਆ ਤੂੰ ਸਾਡੇ ਪਿੰਡ ਦੀ ਉਸ ਦੀ ਕਰੀ ਹੈ, ਆਹ ਤਾਂ ਗੱਲ ਆ ਲੇਡੀਜ਼ ਬਜ਼ੁਰਗ ਕਹਿੰਦੀਆਂ ਹਾਂ ਪੁੱਤ ਆਹ ਜਿਹੜੀ ਗੱਲ ਕਹੀ ਹੈ ਇਹ ਤਾਂ ਸੱਚੀ ਆਪਣੇ ਜੱਟਾਂ ਨਾਲ ਹੀ ਹੁੰਦੀ ਹੁੰਦੀ ਹੈ।
ਪ੍ਰੋਫੈਸਰ Ajmer Singh Aulakh ਦਾ ਫਿਕਰ ਆਮ ਆਦਮੀ ਨੂੰ ਰਾਜਨੀਤਿਕ ਤੌਰ ਤੇ ਚੇਤੰਨ ਕਰਨ ਦਾ ਰਿਹਾ ਹੈ। ਉਸ ਦਾ ਵਿਸ਼ਵਾਸ ਹੈ ਕਿ ਨਾਟਕ ਅਤੇ ਥੀਏਟਰ ਇਸ ਕੰਮ ਵਿੱਚ ਮਹੱਤਵਪੂਰਨ ਭੂਮਿਕਾ ਨਿਭਾ ਸਕਦੇ ਹਨ। ਨਾਟਕ ਤੇ ਥੀਏਟਰ ਨੂੰ ਆਮ ਆਦਮੀ ਤੱਕ ਪਹੁੰਚਾਉਣ ਲਈ ਉਸ ਨੇ ਸਰਲ ਮੰਚ ਜੜਤ ਯਥਾਰਥਵਾਦੀ ਰਚਨਾ ਵਿਧੀ, ਲੋਕ ਨਾਟ ਯੁਗਤਾਂ ਅਤੇ ਲੋਕ ਬੋਲੀ ਦੀ ਸੁਚੇਤ ਪੱਧਰ ਤੇ ਵਰਤੋਂ ਕੀਤੀ ਹੈ।
ਮੈਂ ਬਚਪਨ ਤੋਂ ਹੀ ਪਾਪਾ ਦੇ ਨਾਟਕਾਂ 'ਚ ਕੰਮ ਕਰਦੀ ਆ ਰਹੀ ਹਾਂ। ਬਚਪਨ ਤੋਂ ਵੀ, ਜਦੋਂ ਮੇਰਾ ਬਰਥ ਨਹੀਂ ਸੀ ਹੋਇਆ ਤਾਂ ਮਾਂ ਦੇ ਪੇਟ 'ਚੋਂ ਹੀ ਜਿਹੜਾ ਹੈ ਨਾਟਕਾਂ ਦੀ ਸ਼ੁਰੂਆਤ ਮੇਰੀ ਹੋ ਚੁੱਕੀ ਸੀ। ਹੌਲੀ ਹੌਲੀ ਜਦੋਂ ਬਰਥ ਹੋਇਆ, ਉਸ ਤੋਂ ਬਾਅਦ ਦੀਦੀ ਦੀ ਗੋਦੀ ਚੜ੍ਹ ਕੇ ਜਿਹੜਾ ਸਟੇਜ ਦੇ ਉੱਤੇ ਜਾਣਾ ਸ਼ੁਰੂ ਕੀਤਾ। ਉਸ ਤੋਂ ਬਾਅਦ ਵੱਡੇ ਰੋਲ ਜਿਹੜੇ ਹੈ ਮਿਲਣੇ ਸ਼ੁਰੂ ਹੋ ਗਏ। ਬੱਚਿਆਂ ਦੇ ਵਾਲੇ ਨਾਟਕ ਵੀ ਕੀਤੇ। ਉਦੋਂ ਇੰਨੀ ਸਮਝ ਨਹੀਂ ਸੀਗੀ, ਪਰ ਉਹ ਇੰਜੋਏ ਕਰਦੇ ਸੀ ਨਾਟਕ ਕਰਨ ਦੇ ਲਈ ਕਿ ਸਭ ਕੁਝ ਕੀ ਹੋ ਰਿਹਾ ਹੈਗਾ। ਜਦੋਂ ਕਦੇ ਕੋਈ ਨਾਟਕ ਇਸ ਤਰ੍ਹਾਂ ਦਾ ਹੁੰਦਾ ਜਿਹਦੇ ਵਿੱਚ ਕਿਸੇ ਦੀ ਡੈਥ ਹੋ ਜਾਣੀ ਜਾਂ ਇਸ ਤਰ੍ਹਾਂ ਦਾ ਕੋਈ ਕਿਰਦਾਰ ਹੋਣਾ, ਉਸ ਸਮੇਂ ਬਹੁਤ ਜ਼ਿਆਦਾ ਰੋਣਾ, ਫਿਰ ਸਮਝਾਇਆ ਜਾਂਦਾ ਕਿ ਨਹੀਂ, ਇਹ ਤਾਂ ਸਿਰਫ ਇੱਕ ਨਾਟਕ ਹੈਗਾ। ਹੌਲੀ ਹੌਲੀ ਵੱਡੇ ਹੋਏ ਤਾਂ ਸਮਝ ਆਉਂਦੀ ਗਈ, ਪਰ ਪਾਪਾ ਨੇ ਹਮੇਸ਼ਾ ਸਾਨੂੰ ਸਪੋਰਟ ਕੀਤਾ ਕਿ ਦੱਸਿਆ ਕਿ ਬੇਟਾ, ਇਹ ਰੋਲ ਇਸ ਤਰ੍ਹਾਂ ਕਰਨਾ ਹੈ ਜਾਂ ਇਸ ਰੋਲ ਨੂੰ ਇਸ ਤਰ੍ਹਾਂ ਨਿਭਾਉਣਾ ਹੈਗਾ। ਪਰ ਕਦੇ ਵੀ ਡਾਇਰੈਕਸ਼ਨ ਦੇਣ ਦੇ ਵੇਲੇ ਇਹ ਨਹੀਂ ਸੀ ਦੇਖਦੇ ਕਿ ਮੇਰੇ ਬੱਚੇ ਨੇ ਜਾਂ ਕਿਸੇ ਹੋਰ ਦੇ ਨੇਗੇ। ਗਾਲਾਂ ਜਦੋਂ ਪੈਂਦੀਆਂ ਸੀ ਤਾਂ ਸਾਰਿਆਂ ਦੇ ਸਭ ਦੇ ਸਾਂਝੀਆਂ ਹੀ ਗਾਲਾਂ ਪੈਂਦੀਆਂ ਸੀਗੀਆਂ। ਜਿਵੇਂ ਫਿਰ ਵੱਡੇ ਹੋਏ, ਉਹ ਤੋਂ ਬਾਅਦ ਇਸਤਰੀਆਂ ਵਾਲੇ ਰੋਲ ਜਿਹੜੇ ਹੈਗੇ ਆ ਜਾਂ ਕੁੜੀਆਂ ਵਾਲੇ ਰੋਲ ਜਿਹੜੇ ਹੈਗੇ ਕਰਨੇ ਸ਼ੁਰੂ ਕੀਤੇ, ਤਾਂ ਉਹਨਾਂ ਦੇ ਵਿੱਚ ਸਾਨੂੰ ਜਾ ਕੇ ਪਤਾ ਲੱਗਿਆ ਕਿ ਅਸਲ ਵਿੱਚ ਸਮੱਸਿਆਵਾਂ ਕੀ ਆਉਂਦੀਆਂ ਨੇ, ਲੜਕੀਆਂ ਦੀਆਂ ਕੀ ਸਮੱਸਿਆਵਾਂ ਨੇ, ਕਿਵੇਂ ਸਮਾਜ ਦੇ ਵਿੱਚ ਔਰਤ ਇੱਕ ਵਿਕਾਊ ਚੀਜ਼ ਬਣੀ ਹੋਈ ਹੈ ਜਾਂ ਔਰਤ ਨੂੰ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਦੇ ਵਿੱਚੋਂ ਗੁਜ਼ਰਨਾ ਪੈਂਦਾ ਹੈ। ਤਾਂ ਉਹ ਸਾਰੀਆਂ ਸਮੱਸਿਆਵਾਂ ਨੂੰ ਜਿਹੜਾ ਹੈ ਸਮਝਣ ਦੇ ਵਿੱਚ ਸਾਡੇ ਫਾਦਰ ਸਾਹਿਬ ਨੇ ਸਾਡੀ ਬਹੁਤ ਜ਼ਿਆਦਾ ਮਦਦ ਜਿਹੜੀ ਹੈਗੀ ਕੀਤੀ। ਅਸੀਂ ਉਹ ਸਮੱਸਿਆਵਾਂ ਨੂੰ ਨਾ ਕੇਵਲ ਸਮਝਿਆ, ਬਲਕਿ ਅੱਜ ਆਪਦੇ ਕਿੱਤੇ ਦੇ ਰਾਹੀਂ ਵੀ ਅਸੀਂ ਬੱਚਿਆਂ ਦੀਆਂ ਉਹ ਸਮੱਸਿਆਵਾਂ ਨੂੰ, ਲੜਕੀਆਂ ਦੀਆਂ ਉਹ ਸਮੱਸਿਆਵਾਂ ਨੂੰ ਦੂਰ ਕਰਨ ਦੀ ਜਿਹੜੀ ਹੈਗੀ ਕੋਸ਼ਿਸ਼ ਕਰ ਰਹੇ ਹੈਗੇ। ਪਿਤਾ ਨੇ ਜਾਂ ਸਾਡੇ ਫਾਦਰ ਨੇ ਜਿਹੜਾ ਸਾਨੂੰ ਇੰਨਾ ਜ਼ਿਆਦਾ ਸਪੋਰਟ ਕੀਤਾ ਹਰ ਇੱਕ ਥਾਂ ਦੇ ਉੱਤੇ, ਜਿੱਥੇ ਸਾਨੂੰ ਕੋਈ ਵੀ ਸਮੱਸਿਆ ਆਉਂਦੀ ਸੀ, ਉਸ ਨੂੰ ਹੱਲ ਕਰਨ ਦੀ ਉਹਨਾਂ ਨੇ ਕੋਸ਼ਿਸ਼ ਕੀਤੀ। ਤਿੰਨੇ ਅਸੀਂ ਭੈਣਾਂ ਸੀ, ਕੋਈ ਭਰਾ ਨਾ ਹੋਣ ਦੇ ਬਾਵਜੂਦ ਵੀ ਸਾਨੂੰ ਜਿਹੜਾ ਹੈ ਹਰ ਇੱਕ ਥਾਂ ਦੇ ਉੱਤੇ ਪੂਰਨ ਤੌਰ ਦੇ ਉੱਤੇ ਸਾਡੀ ਸਪੋਰਟ ਜਿਹੜੀ ਹੈਗੀ ਫਾਦਰ ਨੇ ਕੀਤੀ ਹੈਗੀ। ਸਾਨੂੰ ਕਦੇ ਵੀ ਇਹ ਨਹੀਂ ਮਹਿਸੂਸ ਹੋਣ ਦਿੱਤਾ ਕਿ ਜਿਹੜਾ ਹੈ ਤੁਸੀਂ ਲੜਕੇ ਨਹੀਂ ਹੈਗੇ, ਬਲਕਿ ਸਾਨੂੰ ਇੱਕ ਇਸਤਰੀ ਹੋਣ ਦੇ, ਇੱਕ ਲੜਕੀ ਹੋਣ ਦੇ ਉੱਤੇ ਮਾਣ ਜਿਹੜਾ ਹੈ ਮਹਿਸੂਸ ਹੈ ਕਰਵਾਇਆ ਹੈਗਾ। ਤਾਂ ਸਾਨੂੰ ਆਪਦੇ ਫਾਦਰ ਸਾਹਿਬ ਦੇ ਉੱਤੇ ਬਹੁਤ ਜ਼ਿਆਦਾ ਮਾਣ ਹੈਗਾ, ਬਹੁਤ ਜ਼ਿਆਦਾ। ਜਿੱਥੇ ਵੀ ਅਸੀਂ ਕਿਤੇ ਜਾਂਦੇ ਹਾਂ ਤਾਂ ਸਾਨੂੰ ਹਰੇਕ ਥਾਂ ਦੇ ਉੱਤੇ ਇੱਕ ਵੱਖਰੀ ਜਿਹੀ ਸਾਨੂੰ ਇਹ ਜਦੋਂ ਲੋਕਾਂ ਨੂੰ ਇਹ ਪਤਾ ਲੱਗਦਾ ਹੈ ਕਿ ਇਹ Aulakh ਸਾਹਿਬ ਦੇ ਬੱਚੇ ਨੇਗੇ, ਤਾਂ ਸਾਨੂੰ ਇੱਕ ਵੱਖਰਾ ਜਿਹਾ ਹੀ ਜਿਹੜੀ ਰਿਸਪੈਕਟ ਹੈਗੀ ਉਹ ਦਿੱਤੀ ਜਾਂਦੀ ਹੈ, ਜਿਹਦੇ ਕਰਕੇ ਸਾਨੂੰ ਬਹੁਤ ਜ਼ਿਆਦਾ ਮਾਣ ਜਿਹੜਾ ਹੈਗਾ ਮਹਿਸੂਸ ਹੁੰਦਾ ਹੈਗਾ। ਅਤੇ ਸਾਨੂੰ ਹਮੇਸ਼ਾ ਹੀ ਹਰ ਇੱਕ ਜਨਮ ਦੇ ਵਿੱਚ ਸਾਨੂੰ ਇਸ ਤਰ੍ਹਾਂ ਦੇ ਫਾਦਰ ਜਿਹੜੇ ਹੈਗੇ, ਇਹੀ ਫਾਦਰ ਜਿਹੜੇ ਹੈਗੇ ਮਿਲਦੇ ਰਹਿਣ, ਇਹੀ ਰੱਬ ਅੱਗੇ ਦੁਆ ਕਰਦੀ ਹਾਂ ਅਤੇ ਉਹਨਾਂ ਦੀ ਲੰਬੀ ਉਮਰ ਦੇ ਲਈ ਵੀ ਜਿਹੜੀ ਹੈ ਦੁਆ ਹੈਗੀ ਮੈਂ ਕਰਦੀ ਹਾਂ।